ਹੁਣ AI ਨਾਲ ਡੇਅਰੀ ਫਾਰਮਿੰਗ 'ਚ ਆਵੇਗੀ ਕ੍ਰਾਂਤੀ, ਵਿਗਿਆਨ ਦਾ ਦੇਖੋ ਕਮਾਲ, ਕਿਸਾਨ ਸਮਝ ਸਕੇਗਾ ਮੱਝਾਂ ਗਾਵਾਂ ਦੀਆਂ ਭਾਸ਼ਾ। ਜੀ ਹਾਂ, AI ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਮਨੁੱਖੀ ਜੀਵਨ ਨੂੰ ਪੂਰੀ ਤਰ੍ਹਾਂ ਬਦਲ ਦੇਵੇਗੀ। ਬੇਸ਼ੱਕ ਬਿਜ਼ਨਸ ਦੇ ਵਿੱਚ ਇਸ ਦੇ ਇਸਤੇਮਾਲ ਬਾਰੇ ਖੂਬ ਚਰਚਾ ਹੋ ਰਹੀ ਹੈ, ਪਰ ਖੇਤੀਬਾੜੀ ਦੇ ਅੰਦਰ ਇਸ ਦੀ ਵਰਤੋਂ ਬਾਰੇ ਅਜੇ ਬਹੁਤ ਘੱਟ ਚਰਚਾ ਹੋਈ ਹੈ। ਤੇ ਹੁਣ ਵਿਗਿਆਨੀਆਂ ਨੇ ਇੱਕ ਤਾਜ਼ਾ ਖੋਜ ਕੀਤੀ ਹੈ, ਜਿਸ ਦੇ ਨਾਲ ਡੇਅਰੀ ਫਾਰਮਿੰਗ ਦੇ ਵਿੱਚ ਨਵੀਂ ਕ੍ਰਾਂਤੀ ਆਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਕਿਸਾਨ ਜਾਨਵਰਾਂ ਦੀਆਂ ਮਨ ਦੀਆਂ ਗੱਲਾਂ ਜਾਣ ਸਕਣਗੇ, ਉਹਨਾਂ ਦੇ ਨਾਲ ਗੱਲਬਾਤ ਕਰ ਸਕਣਗੇ, ਜਾਨਵਰਾਂ ਨੂੰ ਕਦੋਂ ਭੁੱਖ ਪਿਆਸ ਲੱਗੀ ਹੈ ਜਾਂ ਫਿਰ ਉਹਨਾਂ ਨੂੰ ਕੋਈ ਤਕਲੀਫ ਤਾਂ ਨਹੀਂ ਹੈ, ਇਹ ਜਾਣਕਾਰੀ ਕਿਸਾਨ ਨੂੰ ਮਿਲ ਸਕੇਗੀ। ਦਰਅਸਲ ਖੋਜਕਰਤਾਵਾਂ ਨੇ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਦੀ ਵਰਤੋਂ ਕਰਕੇ ਜਾਨਵਰਾਂ ਦੇ ਚਿਹਰੇ ਦੇ ਹਾਵ ਭਾਵ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ, ਜੋ ਉਹਨਾਂ ਦੇ ਫੇਸ ਦੇ ਐਕਸਪ੍ਰੈਸ਼ਨ ਹੁੰਦੇ ਨੇ, ਤਾਂ ਜੋ ਉਹਨਾਂ ਦੀਆਂ ਭਾਵਨਾਵਾਂ ਤੇ ਦਰਦ ਨੂੰ ਪਛਾਣਿਆ ਜਾ ਸਕੇ। ਦੱਸਦੇ ਕਿ ਇੱਕ ਰਿਪੋਰਟ ਦੇ ਅਨੁਸਾਰ ਕਈ ਖੋਜ ਜਿਹੜੇ ਕਿ ਸਮੂਹ ਹੁਣ ਜਾਨਵਰਾਂ ਕਰਕੇ, ਖਾਸ ਕਰਕੇ ਖੇਤੀ ਦੇ ਵਿੱਚ ਸ਼ਾਮਲ ਜਾਨਵਰਾਂ ਦੇ ਵਿੱਚ ਭਾਵਨਾਵਾਂ ਤੇ ਪਰੇਸ਼ਾਨੀ ਦੇ ਸੰਕੇਤਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਕੰਪਿਊਟਰ ਵਿਜ਼ਨ ਜਿਹੜੇ ਕਿ ਵਿਜ਼ਨ ਵਾਲੇ AI ਮਾਡਲਾਂ ਦੀ ਵਰਤੋਂ ਕਰ ਰਹੇ ਨੇ। ਤਾਂ ਇਹ ਟੈਕਨੋਲੋਜੀ ਦੇ ਕੁਝ ਸੰਭਾਵੀ ਉਪਯੋਗਾਂ ਦੇ ਵਿੱਚੋਂ ਇੱਕ ਹੈ। ਤਾਂ ਤੇ ਜੇਕਰ ਕਾਫੀ ਉੱਚ ਗੁਣਵੱਤਾ ਵਾਲੇ ਡੇਟਾ ਦੇ ਨਾਲ ਸਿਖਲਾਈ ਦਿੱਤੀ ਜਾਵੇ, ਤਾਂ ਇੱਕ ਵੱਡਾ ਭਾਸ਼ਾ ਮਾਡਲ ਅਸਲ ਸਮੇਂ ਦੇ ਵਿੱਚ ਪਛਾਣ ਕਰ ਸਕਦਾ ਹੈ ਕਿ ਕਿਸੇ ਜਾਨਵਰ ਨੂੰ ਜਿਹੜੀ ਕਿ ਕਿਸ ਦੀ ਲੋੜ ਹੈ। ਤਾਂ ਦੱਸ ਦਈਏ ਕਿ TAI ਦੀ ਵਰਤੋਂ ਕਰਕੇ ਜਾਨਵਰਾਂ ਦੀਆਂ ਭਾਸ਼ਾਵਾਂ ਨੂੰ, ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਦੱਸਦੇ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀ ਕਿ ਰਿਪੋਰਟ ਸਾਹਮਣੇ ਆਈ ਹੈ, science.org ਦੀ ਇੱਕ ਰਿਪੋਰਟ ਦੇ ਅਨੁਸਾਰ ਬਹੁਤ ਸਾਰੇ ਖੋਜਕਰਤਾ ਇਸ ਗੱਲ ਦਾ ਅਧਿਐਨ ਕਰ ਰਹੇ ਨੇ ਕਿ ਕੀ AI ਦੀ ਵਰਤੋਂ ਫਾਰਮਾਂ ਦੇ ਵਿੱਚ ਜਾਨਵਰਾਂ ਦੀਆਂ ਜਿਹੜੀ ਕਿ ਤੰਦਰੁਸਤੀ ਦੀ ਭਰੋਸੇਯੋਗਤਾ ਦੇ ਨਾਲ ਨਿਗਰਾਨੀ ਕਰਨ ਦੇ ਲਈ ਕੀਤੀ ਜਾ ਸਕਦੀ ਹੈ। ਇਸ ਦਿਸ਼ਾ ਦੇ ਵਿੱਚ ਜਿਹੜੀ ਕਿ ਇੰਟੈਲੀਪਿਗ ਨਾਮਕ ਇੱਕ ਪ੍ਰਣਾਲੀ ਵਿਕਸਿਤ ਕੀਤੀ ਗਈ ਹੈ, ਜਿਸ ਨੂੰ University of the West of England British ਤੇ ਰੂਰਲ ਕਾਲਜ ਆਫ ਸਕਾਟਲੈਂਡ ਦੇ ਖੋਜਕਰਤਾਵਾਂ ਦੁਆਰਾ ਬਣਾਇਆ ਗਿਆ। ਇਹ ਪ੍ਰੋਜੈਕਟ ਇਸ ਵੇਲੇ ਆਪਣੇ ਬੀਟਾ ਟੈਸਟਿੰਗ ਪੜਾਅ ਦੇ ਉੱਤੇ ਹੈ। ਤਾਂ ਦੱਸ ਦਈਏ ਕਿ AI ਜਿਹੜੇ ਕਿ AI ਆਧਾਰਿਤ ਇੰਟੈਲੀਪਿਗ ਸਿਸਟਮ ਕਿਵੇਂ ਕੰਮ ਕਰਦਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦੱਸਦੇ ਕਿ ਖੋਜਕਰਤਾਵਾਂ ਨੇ ਇਸ ਪ੍ਰਣਾਲੀ ਨੂੰ ਫਾਰਮਾਂ ਦੇ ਉੱਤੇ ਲਾਗੂ ਕੀਤਾ ਗਿਆ ਹੈ, ਤਾਂ ਤੇ ਇਸ ਦੇ ਰਾਹੀਂ ਸੈਂਕੜੇ ਸੂਰਾਂ ਦੀ ਜਿਹੜੀ ਕਿ ਨਿਗਰਾਨੀ ਕੀਤੀ ਜਾ ਰਹੀ ਹੈ। ਜੋ ਸੂਤਰਾਂ ਤੋਂ ਜਾਰੀ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਗਈ ਹੈ, ਉਸ ਦੇ ਮੁਤਾਬਕ ਜਿਹੜੀ ਕਿ ਰਿਪੋਰਟ ਦੱਸੀ ਗਈ ਹੈ, ਉਸ ਰਿਪੋਰਟ ਦੇ ਅਨੁਸਾਰ ਹਰ ਸਵੇਰੇ ਹਰੇਕ ਸੂਰ ਦੀ ਤਸਵੀਰ ਲਈ ਜਾਂਦੀ ਹੈ, ਫਿਰ AI ਦੀ ਵਰਤੋਂ ਕਰਕੇ।
ਉਹਨਾਂ ਦੀ ਪਛਾਣ ਕੀਤੀ ਜਾਂਦੀ ਹੈ ਤੇ ਹਰੇਕ ਸੂਰ ਨੂੰ ਖਾਸ ਭੋਜਨ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, AI ਇਹਨਾਂ ਜਾਨਵਰਾਂ ਦੇ ਚਿਹਰੇ ਦੇ ਹਾਵ ਭਾਵ ਦੀ ਡੂੰਘਾਈ ਦੇ ਨਾਲ ਜਾਂਚ ਕਰਦਾ ਹੈ ਤਾਂ ਜੋ ਇਹ ਪਛਾਣਿਆ ਜਾ ਸਕੇ ਕਿ ਦਰਦ ਜਾਂ ਫਿਰ ਤਣਾਅ ਦੇ ਕੋਈ ਸੰਕੇਤ ਮਿਲ ਸਕਣ। ਤਾਂ ਦੱਸ ਦਈਏ ਕਿ ਜੇਕਰ AI ਨੂੰ ਕੋਈ ਅਸਧਾਰਨ ਲੱਛਣ ਦਿਖਾਈ ਦਿੰਦੇ ਨੇ ਤਾਂ ਇਹ ਤੁਰੰਤ ਕਿਸਾਨ ਨੂੰ ਇੱਕ ਚੇਤਾਵਨੀ ਭੇਜਦਾ ਹੈ, ਜਿਸ ਨਾਲ ਕਿਸਾਨ ਖੁਦ ਸਥਿਤੀ ਦਾ ਮੁਲਾਂਕਣ ਕਰ ਸਕਦਾ ਹੈ ਤੇ ਲੋੜ ਪੈਣ ਦੇ ਉੱਤੇ ਢੁਕਵੀਂ ਕਾਰਵਾਈ ਵੀ ਕਰ ਸਕਦਾ ਹੈ। ਖੋਜਕਰਤਾਵਾਂ ਦਾ ਇਹ ਵੀ ਦਾਅਵਾ ਹੈਗਾ ਕਿ ਭਵਿੱਖ ਦੇ ਵਿੱਚ ਇਹ ਪ੍ਰਣਾਲੀ ਜਾਨਵਰਾਂ ਦੀਆਂ ਭਾਵਨਾਵਾਂ ਦਾ ਵਿਸ਼ਲੇਸ਼ਣ ਕਰਨ ਦੇ ਯੋਗ ਵੀ ਹੋਵੇਗੀ, ਜਿਸ ਦੇ ਨਾਲ ਕਿਸਾਨਾਂ ਨੂੰ ਜਾਨਵਰਾਂ ਦੀ ਮਾਨਸਿਕ ਤੇ ਸਰੀਰਕ ਸਿਹਤ ਨੂੰ ਬਿਹਤਰ ਢੰਗ ਦੇ ਨਾਲ ਸਮਝਣ ਦੇ ਵਿੱਚ ਮਦਦ ਮਿਲੇਗੀ। ਹੁਣ ਗੱਲ ਕਰਦੇ ਹਾਂ ਕਿ ਕੀ ਜਾਨਵਰਾਂ ਦੀ ਸਥਿਤੀ ਦਾ ਪਤਾ ਉਹਨਾਂ ਦੇ ਹਾਵ ਭਾਵ ਦੇ ਰਾਹੀਂ ਲਗਾਉਣਾ ਨਵਾਂ ਆਏਗਾ? ਜੀ ਹਾਂ, ਬਿਲਕੁਲ। ਜਾਨਵਰਾਂ ਦੇ ਚਿਹਰੇ ਦੇ ਹਾਵ ਭਾਵ ਤੇ ਵਿਵਹਾਰ ਦੇ ਆਧਾਰ ਦੇ ਉੱਤੇ ਹੀ ਉਹਨਾਂ ਦੀ ਸਿਹਤ ਦਾ ਮੁਲਾਂਕਣ ਕਰਨਾ ਕੋਈ ਨਵੀਂ ਗੱਲ ਨਹੀਂ ਹੈ। ਇਸ ਵਿਸ਼ੇ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੇ ਅਧਿਐਨ ਹੋ ਚੁੱਕੇ ਨੇ ਤੇ ਸਿਖਲਾਈ ਪ੍ਰਾਪਤ ਮਾਹਰ ਇਸ ਗਿਆਨ ਦੀ ਵਰਤੋਂ ਇਹ ਸਮਝਣ ਦੇ ਲਈ ਕਰਦੇ ਨੇ ਕਿ ਕੀ ਕੋਈ ਜਾਨਵਰ ਬਿਮਾਰ ਹੈ ਜਾਂ ਫਿਰ ਮਾਨਸਿਕ ਤੌਰ ਦੇ ਉੱਤੇ ਬਿਮਾਰ ਮਹਿਸੂਸ ਕਰ ਰਿਹਾ ਹੈ। ਪਰ ਰਿਪੋਰਟ ਦੇ ਅਨੁਸਾਰ ਇਹ ਮਨੁੱਖੀ ਆਧਾਰਿਤ ਤਰੀਕਾ ਟਿਕਾਊ ਨਹੀਂ ਹੈ, ਕਿਉਂਕਿ ਇੱਕ ਮਾਹਰ ਨੂੰ ਜਿਹੜਾ ਕਿ ਮਾਹਰ ਨੂੰ ਜਾਨਵਰ ਦੇ ਚਿਹਰੇ ਦੀਆਂ ਵੱਖ-ਵੱਖ ਮਾਸਪੇਸ਼ੀਆਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਔਸਤਨ 100 ਸਕਿੰਟ ਲੱਗਦੇ ਨੇ। ਇਸ ਦੇ ਨਾਲ ਹੀ AI ਇਹ ਕੰਮ ਬਹੁਤ ਘੱਟ ਸਮੇਂ ਦੇ ਵਿੱਚ ਅਤੇ ਵੱਡੇ ਪੱਧਰ ਦੇ ਉੱਤੇ ਵੀ ਕਰ ਸਕਦਾ ਹੈ। ਤਾਂ ਇਹ ਜਾਣਕਾਰੀ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਵੀ ਗਾਵਾਂ ਤੇ ਮੱਝਾਂ ਨੂੰ ਰੱਖਣ ਦੇ ਸ਼ੌਕੀਨ ਹੋ, ਕਿ ਤੁਸੀਂ ਵੀ ਉਹਨਾਂ ਦੀਆਂ ਭਾਸ਼ਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਹ ਵੀ ਕਮੈਂਟ ਦੇ ਵਿੱਚ ਆਪਣੀ ਜ਼ਰੂਰ ਦੱਸਿਓ।